ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਹਿਲਾ ਸੂਆ ਬੂਰੀ ਝੋਟੀ ਲੈ ਕੇ ਆਏ ਆ, ਜੋ ਕਿ ਤਕਰੀਬਨ ਤਿੰਨ ਤੋਂ ਚਾਰ ਦਿਨ ਸੂਈ ਨੂੰ ਹੋ ਗਏ। ਮਗਰ ਬੂਰੀ ਕੱਟੀ ਪਿਓਰ ਗੂੜੇ ਰੰਗ 'ਚ ਤੇ ਆਪ ਵੀ ਕੱਟੀ, ਦੰਦਾਂ 'ਚ ਵੀਰ ਕਹਿੰਦਾ ਚੌਗੀ ਹੈਗੀ। ਪਿੰਡ ਵੀਰ ਦਾ ਧੌਲਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਅਠੱਤਰ ਇੱਕ ਸੌ ਬਿਆਲੀ ਚੌਂਹਠ ਇੱਕ ਸੌ ਤੇਈ, ਪਿੰਡ ਵੀਰ ਦਾ ਧੌਲਾ। ਖੋਲ ਕੇ ਗੇੜਾ ਦਵਾ ਦੇ ਵੀਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਕੇ ਦਿਖਾ ਦਈਏ। ਬਾਈ ਘਰੇ ਹੈ ਨਹੀਂ ਸੀਗਾ, ਵੀਰ ਕਹਿੰਦਾ ਵੀ ਤੁਸੀਂ ਵੀਡੀਓ ਬਣਵਾ ਕੇ ਲੈ ਜਾਓ। ਬੂਰੀ ਵਾਲੇ ਵੀਰਾਂ ਦੇ ਬਹੁਤ ਫੋਨ ਆਉਂਦੇ ਰਹਿੰਦੇ ਨੇਗੇ। ਰਿੰਗ ਸਿੰਗ ਬਿਲਕੁਲ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ, ਪਿਓਰ ਗੂੜਾ ਰੰਗ ਹੈਗਾ ਝੋਟੀ ਦਾ। ਥਣ ਲੇਵੇ ਦੀ ਬਿਲਕੁਲ ਸਾਫ, ਤਕਰੀਬਨ ਅੱਠ ਤੋਂ ਨੌਂ ਕਿਲੋ ਦੁੱਧ ਵੀਰ ਕਹਿੰਦੇ ਝੋਟੀ ਥੱਲੇ ਬਿਲਕੁਲ ਹਾਜ਼ਰ ਆ ਕੰਡੇ ਵਾਲਾ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ, ਦੋ ਟਾਈਮ ਤਿੰਨ ਟਾਈਮ ਬਾਈ ਦੇ ਘਰੋਂ ਮਿਲਕਿੰਗ ਕਰਕੇ ਲਿਆ ਸਕਦੇ ਹੋ, ਵਾਜਬ ਰੇਟ ਹੋਊਗਾ ਵੀਡੀਓ ਦੇ ਵਿੱਚ। ਥਣ ਲੇਵੇ ਦੀ ਬਿਲਕੁਲ ਸਾਫ, ਕੱਲਾ ਕੱਲਾ ਨਿਖੜਵਾ ਥਣ ਹੱਥੀ ਚਵਾਈ ਵਾਲਾ ਲੱਗਿਆ। ਕੰਪੈਕਟ ਆਰਡਰ ਕੰਪੈਕਟ ਆਰਡਰ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਈਏ। ਦੇਖੋ, ਕੱਲਾ ਕੱਲਾ ਨਿਖੜਵਾ ਥਣ ਹੈਗਾ। ਪਿੱਠ ਪੁੜੇ ਦੀ ਬਣਤਰ ਬਹੁਤ ਮਜ਼ਬੂਤ ਆ ਝੋਟੀ ਦੀ। ਅਗਲੇ ਸੂਏ ਝੋਟੀ ਨੇ ਵੱਡੀ ਮੈਂਹ ਬਣ ਜਾਣਾ, ਫੁੱਲ ਕੱਦ ਕਾਠ ਵਾਲੀ। ਕੱਦ ਕਾਠ ਦੇ ਪੱਖੋਂ ਹੁਣ ਵੀ ਝੋਟੀ 'ਚ ਪਹਿਲਣਾ ਦੇ ਹਿਸਾਬ ਨਾਲ ਫੁੱਲ ਸਾਈਜ਼ ਆ। ਕੱਲਾ ਕੱਲਾ ਨਿਖੜਵਾ ਥਣ ਆ, ਰਿੰਗ ਸਿੰਗ, ਮਗਰ ਟੌਪ ਦੇ ਸੀਮਨ ਦੀ ਬੂਰਾ ਬੱਚਾ ਹੈਗਾ, ਪਿਓਰ ਗੂੜੇ ਰੰਗ 'ਚ। ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ ਤੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ, ਵਾਜਬ ਜਿਹਾ ਹੋਊਗਾ ਮੁੱਲ। ਆ ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ, ਦੇਖੋ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਵਿੱਚ ਵੀਰਾਂ ਦੇ ਫੋਨ ਆਉਂਦੇ ਨੇ ਵੀ ਬੱਚਾ ਨਹੀਂ ਚੁੰਗਦਾ, ਬੱਚਾ ਵੀਡੀਓ ਦੇ ਵਿੱਚ ਚੁੰਗਦਾ ਦਿਖਾਤਾ ਆਪਾਂ ਤੁਹਾਨੂੰ। ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ, ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾ ਦਾਂਗੇ ਵੀਰੇ। ਮਗਰਲੇ ਬਰਾਬਰ ਮਾਰਦੇ ਤੇ ਮੂਹਰਲੇ ਬਰਾਬਰ ਮਾਰਦੇ। ਚਵਾਈ ਦੀ ਬਿਲਕੁਲ ਖਬਰਦਾਰ ਆ, ਲਾਠੀ ਚਾਰਜ ਵਾਲਾ ਚੋਣਾ, ਮੋਟਾ ਮੋਟਾ ਦੇਖੋ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਚਵਾਈ ਪੱਖੋਂ। ਮੂਹਰਲਿਆਂ ਦੀਆਂ ਵੀ ਮਾਰਦੇ ਵੀਰੇ। ਝੋਟੀ ਨੂੰ ਬੱਚਾ ਚੁੰਗ ਗਿਆ ਸੀ ਵੀਰ ਕਹਿੰਦਾ ਦੁਪਹਿਰੇ ਬਾਰਾਂ ਕੁ ਵਜੇ, ਤਾਂ ਕਰਕੇ ਝੋਟੀ ਪਸਮੀ ਲੱਗਦੀ ਹੈ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ, ਵੀਰ ਕਹਿੰਦਾ ਵੀ ਮੰਨ ਲਓ ਵੀ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਲਿਆ ਸਕਦਾ ਹੈਗਾ। ਅੱਠ ਕਿਲ ਅੱਠ ਕਿਲੋ ਦੁੱਧ ਕੰਡੇ ਵਾਲਾ ਬਿਲਕੁਲ ਝੋਟੀ ਥੱਲੇ ਹਾਜ਼ਰ ਹੈ। ਥਣ ਲੇਵੇ ਦੀ ਬਿਲਕੁਲ ਖਬਰਦਾਰ, ਸਾਫ ਸੁਥਰੀ ਝੋਟੀ ਹੈ। ਤੀਜਾ ਦਿਨ ਵੀਰ ਕਹਿੰਦੇ ਸੂਈ ਨੂੰ ਆ, ਵਾਜਬ ਰੇਟ ਹੋਊਗਾ ਵੀਡੀਓ ਦੇ ਵਿੱਚ। ਵਾਜਬ ਜਿਹਾ ਮੁੱਲ ਆਪਾਂ ਵੀਡੀਓ ਦੇ ਵਿੱਚ ਹੀ, ਵਾਜਬ ਜਿਹਾ ਰੇਟ ਕੀ ਹੋਊਗਾ ਭਰਾ?
ਇੱਕ ਪੰਜ।
ਇੱਕ ਲੱਖ ਪੰਜ ਹਜ਼ਾਰ। ਘਰੇ ਬੰਦਾ ਮਾਨਤਾਨ ਜ਼ਰੂਰ ਹੋਊਗਾ।
ਹਾਂ, ਮਾਨਤਾਨ ਕਰ ਦਾਂਗਾ।
ਘਰੇ ਆਏ ਬੰਦੇ ਦਾ ਮਾਨਤਾਨ ਵੀਰ ਕਹਿੰਦੇ ਜ਼ਰੂਰ ਹੋਊਗਾ। ਤੀਜਾ ਦਿਨ ਸੂਈ ਨੂੰ, ਅੱਠ ਕਿਲੋ ਦੁੱਧ ਬਿਲਕੁਲ ਝੋਟੀ ਥੱਲੇ ਹਾਜ਼ਰ, ਰਿੰਗ ਸਿੰਗ, ਦੰਦਾਂ ਵਿੱਚ ਚੌਗੀ ਕਹਿ ਸਕਦੇ ਹਾਂ ਆਪਾਂ ਇਹਨੂੰ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ, ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਵੀਰ ਦੇ ਘਰੋਂ ਖਰੀਦ ਸਕਦਾਗਾ। ਪਿੰਡ ਵੀਰ ਦਾ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਅਠੱਤਰ ਇੱਕ ਸੌ ਬਿਆਲੀ ਚੌਂਹਠ ਇੱਕ ਸੌ ਤੇਈ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।